ਡੋਮਿਨੈਂਟ ਕਮਿਟਿੰਗ ਕੀਤੀ ਸੀ ਉਹ ਸਮੇਂ ਦੇ ਦਰਾਰ ਵਿਕੇਂਦਰਿਕ ਧਰਮ ਦੇ ਵਾਲਾ ਗਿਆਨੀ ਹਰਪੀ ਸੁਣੋ ਇਹ ਮੁਕਤ ਕੀਤਾ ਫਿਰ ਇਹਨੇ ਦੋਨੇ ਜਗ੍ਹਾ ਤੇ ਘਟਾਇਆ ਝੂਠ ਬੋਲਣ ਡਿਆ ਤੁਸੀਂ ਉਸ ਸਬੰਧ ਦੇ ਹੁਕਮਰਾਹ ਦੇ ਜਿਹੜਾ ਯਾਰ ਉਹਦੇ ਵਿੱਚ ਸੀ ਤੁਸੀਂ ਇਸ ਮਤਲਬ ਵਿੱਚ ਨਾ ਆਇਓ ਯਾਨੀ ਇਹਦੇ ਕੋਈ ਹਿੱਸੇ ਨੂੰ ਤੇ ਯਾਨੀ ਸਲਤਨਤ ਸਲਤਾਨ ਸੈਕਟ ਪਾਂਥ ਪਾਂਥ ਤੇ 1.5 ਦਰ ਹੋਣਗੇ ਪਾਂਥ ਤੁਹਾਡਾ ਦੇਖ ਰਿਆ ਇਹ ਗਲਤੀ ਮੁੜ ਕੇ ਕਦੀ ਨਾ ਕਰਿਓ ਉਹ ਗਿਆਨੀ ਹਰਪ੍ਰੀਤ ਸਿੰਘ ਕੀ ਸੀ ਜਿਹਨਾਂ ਨੇ 2 ਦਸੰਬਰ ਨੂੰ ਖੜ ਕੇ 40 ਸਾਲ ਦੀਆਂ ਗਲਤੀਆਂ ਨੂੰ ਦੱਸ ਦਿੱਤੀਆਂ ਕਿਸੇ ਤੌਰ ਕਿਸੇ ਦੀ ਜਰਤ ਨਹੀਂ ਪਈ ਜਿਹੜੇ ਅਗਿਆਨੀ ਲੋਕ ਵਿਸ਼ੇਸ਼ ਤੌਰ ਤੇ ਬਾਦਲ ਤਲਕੇ ਜਿਹੜੇ ਉਹਨਾਂ ਨੂੰ ਛੂਦਰ ਕਹਿ ਕੇ ਜਾਂ ਹੋਰ ਕਈ ਤਰੀਕਿਆਂ ਨਾਲ ਭੰਡ ਰਹੇ ਆ ਉਹ ਬੇਵਕੂਫ ਵਾਲੀ ਗੱਲ ਆ ਉਹਨਾਂ ਚ ਕੋਈ ਸਿੱਖੀ ਵਾਲੀ ਕੋਈ ਗੱਲ ਨਹੀਂ ਹੈ ਜਿਹੜਾ ਇਹੋ ਜਿਹਾ ਅਕਾਲੀ ਦਲ ਆ ਜਿਹੜਾ ਅੱਜ ਵੀ ਸੌਦੇ ਸਾਧੀਆਂ ਫੋਟੋਆਂ ਕਰ ਲਿਆ ਕੇ ਸਾਡੇ ਸਿੱਖਾਂ ਸਿੱਖਾਂ ਦੀ ਜਮਾਤ ਨੂੰ ਵਧਰਾਮ ਕਰ ਰਿਹਾ ਇਹੋ ਜਿਹਾ ਅਕਾਲੀ ਦਲ ਨੂੰ ਅਸੀਂ ਖੁੱਲੇ ਤੌਰ ਤੇ ਕਹਿ ਰਹੇ ਕੰਮ ਕਰਵਾਇ ਚਾਹੁੰਦੇ ਆ 1978 ਤੋਂ ਲੈ ਕੇ ਸਾਡਾ ਇਹਨਾਂ ਨੇ ਨਿਸ਼ਾਨ ਕੀਤਾ ਅੱਜ ਸਾਨੂੰ ਅਕਾਲੀ ਦਲ ਦੀ ਕੋਈ ਲੋੜ ਨਹੀਂ ਹੈਗੀ ਜਦ ਮੈਂ ਪੁਲਾ ਦਾ ਵਿਅਕਤੀ ਚਲ ਕੇ ਭੱਜਿਆ ਸੀ ਉਹ ਦੂਜੇ ਦਿਨ ਸੰਦੀਪ ਸਿੰਘ ਵੀਰ ਫੜੇ ਕਹਿੰਦਾ ਦੇਖਿਆ ਸਾਡੀ ਇੰਟੈਲੀਜੈਂਸ ਕਿਦਾਂ ਫੜਿਆ ਪੰਜ ਤੋਂ 20 ਵਿਆਪਦੀ ਵਾਲਾ ਇੱਕ ਮਹੀਨਾ ਤੋਂ ਫਰਕ ਨਹੀਂ ਹੋਇਆ ਯੂਕੇ ਦੀਆਂ ਜੋਬ ਜੋਬੀਆਂ ਸੰਗਤਾਂ ਵੱਲੋਂ ਅਸੀਂ ਬਿਲਕੁਲ ਤੋਂਨਾ ਸਹਿਮਤੀ ਪ੍ਰਗਟ ਕਰ ਪਲਟਾਉਣੇ ਆ ਤੁਸੀਂ ਜਿਹੜਾ ਪੁੱਤਾ ਚੁੱਕਿਆ ਤੱਕੜੇ ਹੋ ਕੇ ਇਹ ਚ ਹੱਲਾ ਮਾਰੋ ਅਸੀਂ ਤੁਹਾਡਾ ਡੱਟ ਕੇ ਸਾਹ ਦਿਮਗ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੂਰੀ ਪਿਆਰੀ ਸਾਧ ਸੰਗਤ ਜੀਓ ਅੱਜ ਜੋ ਅਸੀਂ ਅਮਰ ਸੰਚਾਰ ਜਥਾ ਯੂਕੇ ਤੇ ਯੂਰਪ ਵੱਲੋਂ ਸਮੂਚੀਆਂ ਸੰਗਤਾਂ ਦੇ ਸਹਿਯੋਗ ਨਾਲ ਜੋ ਬੇਨਤੀ ਕਰਨੀ ਆ ਜੋ ਪਿਛਲੇ ਦਿਨ 11 ਅਗਸਤ ਨੂੰ ਜੋ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਚੁਣੇ ਗਏ ਗਿਆਨੀ ਹਰਪ੍ਰੀਤ ਸਿੰਘ ਜੀ ਉਹਨਾਂ ਦੇ ਸਬੰਧ ਵਿੱਚ ਅਸੀਂ ਸੰਗਤਾਂ ਨੂੰ ਬੇਨਤੀ ਕਰਨੀ ਆ ਕਿਉਂਕਿ ਜੋ 2 ਦਸੰਬਰ ਨੂੰ ਫੈਸਲਾ ਹੋਇਆ ਸੀ ਜੋ ਪੰਜ ਮੈਂਬਰੀ ਸੱਤ ਮੈਂਬਰੀ ਕਮੇਟੀ ਚੁਣੀ ਗਈ ਸੀ ਜਿਸ ਦੇ ਵਿੱਚ ਦੋ ਆਪਣੇ ਰਜਿੰਦਰ ਸਿੰਘ ਧਾਮੀ ਤੇ ਕਿਰਪਾਲ ਸਿੰਘ ਬੰਦੂਗਰ ਜਿਹੜੇ ਸੀ ਉਹ ਤਰਜਾਇਨ ਦੇਗਾ ਸੀ ਇਹਨਾਂ ਪੰਜ ਉਹਨਾਂ ਨੇ ਜਿਹੜੀ ਇਹ ਪੰਪ ਸ਼ਰਮਣੀ ਕਾਲੀਦਲ ਦੀ ਚੋਣ ਕੀਤੀ ਆ ਉਹਦੇ ਸਬੰਧ ਵਿੱਚ ਬੇਨਤੀ ਕਰਨੀ ਆ ਇਹ ਸ਼ੁਰੂ ਵਿੱਚ ਇੱਕ ਮੈਂ ਬੇਨਤੀ ਕਰ ਦਵਾ ਕਿ ਜਿਵੇਂ ਕਿ ਰਜਿੰਦਰ ਸਿੰਘ ਧਾਮੀ ਨੇ ਕਿਹਾ ਮੈਂ 2 ਮਹੀਨੇ ਬੜਾ ਜ਼ੋਰ ਲਾਇਆ ਰਜਿੰਦਰ ਸਿੰਘ ਧਾਮੀ ਨੂੰ ਅਸੀਂ ਪੁੱਛਣਾ ਚਾਹੁੰਦੇ ਆ ਉਹ ਤੂੰ ਦੱਸ ਪਹਿਲਾਂ 2 ਮਹੀਨਿਆਂ ਚ ਕੰਮਟਿੰਗ ਕੀਤੀ ਸੀ ਉਹ ਸਮੇਂ ਦੇ ਦੌਰਾਨ ਰਜਿੰਦਰ ਸਿੰਘ ਧਾਮੀ ਨੇ ਪਹਿਲਾਂ ਗਿਆਨੀ ਹਰਪ੍ਰੀਤ ਨੂੰ ਇਹ ਮੁਕਤ ਕੀਤਾ ਸੇਵਾ ਮੁਕਤ ਕਰਕੇ ਬਾਅਦ ਚ ਰਜਾਇਨ ਕਰਕੇ ਫਿਰ ਇਹਨੇ ਦੋਨੇ ਜਹੇਦਾਰ ਘਟਾਇਆ ਇਹ ਠੂਠ ਬੋਲਣ ਡਿਆ ਇਹ ਮੈਂ ਸ਼ੁਰੂ ਵਿੱਚ ਬੇਨਤੀ ਕਰ ਦਵਾਂ ਜਿਹੜਾ ਹੈਗਾ ਗਿਆਨੀ ਰਵੀਰ ਸਿੰਘ ਤਾਂ ਗਿਆਨੀ ਸਰਤਾਰ ਸਿੰਘ ਜੀ ਨੂੰ ਤੁਹਾਨੂੰ ਵਿਸ਼ੇਸ਼ ਤੌਰ ਤੇ ਸਾਡਾ ਨੂੰ ਬੇਨਤੀ ਆ ਤੁਸੀਂ 2 ਦਸੰਬਰ ਦੇ ਹਕਮਰਾਮ ਦੇ ਵਿੱਚ ਜਿਹੜਾ ਜਾ ਰਹੇ ਉਹਦੇ ਵਿੱਚ ਸੀ ਤੁਸੀਂ ਇਸ ਮਸਲੇ ਵਿੱਚ ਨਾ ਆਇਓ ਕਿਉਂਕਿ ਤੁਹਾਨੂੰ ਨਲਾਇਕ ਕਹਿ ਕੇ ਅਯੋਗ ਕਹਿ ਕੇ ਬਾਹਰ ਕੱਢਿਆ ਸੀ ਤੁਸੀਂ ਫਿਰ ਉਹਨੂੰ ਸਰੂਪੇ ਦਿੰਦੇ ਫਿਰਦੇ ਆ ਇਹ ਅਸੀਂ ਸ਼ੁਰੂ ਵਿੱਚੇ ਬੇਨਤੀ ਕਰ ਦਿੱਤੀ ਆ ਗਿਆਨੀ ਰਵੀਰ ਸਿੰਘ ਨੂੰ ਤੇ ਗਿਆਨੀ ਸਲਤਨ ਸਲਤਾਰ ਸਿੰਘ ਨੂੰ ਪੰਥ ਪੰਥ ਦੇ ਦੇਣਦਾਰ ਹੋਗੇ ਪੰਥ ਤੁਹਾਡੇ ਨਾਲ ਦੇਖ ਰਿਹਾ ਇਹ ਗਲਤੀ ਮੁੜ ਕੇ ਕਦੀ ਮੈਨਾ ਕਰਿਓ ਜੋ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਸ਼੍ਰੋਮਣੀ ਕਾਲੀ ਦਲ ਦੇ ਪ੍ਰਧਾਨ ਚੁਣੇ ਗਏ ਆ ਤੇ ਨਾਲੇ ਬੀਬੀ ਸਤਵੰਦ ਕੌਰ ਜੋ ਪਛੀਦ ਭਾਈ ਅਮਰੀਕ ਸਿੰਘ ਦੀ ਸੁਪਤਰੀ ਆ ਉਹਨੂੰ ਨਾਲ ਜੋ ਕੌਂਸਲ ਬਣਾਈ ਗਏ ਉਹਦੇ ਪ੍ਰਧਾਨ ਚੁਣੇ ਗਏ ਆ ਬਹੁਤ ਸ਼ਲਾਘਾ ਜੋ ਕਦਮੇ ਆ ਅਸੀਂ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਆਪਣੇ ਵੱਲੋਂ ਵਧਾਈ ਦਿੰਦੇ ਆ ਜਿਹੜੀ ਕਿ ਤੁਹਾਨੂੰ ਸੇਵਾ ਦਿੱਤੀ ਗਈ ਆ ਭਾਵੇਂ ਮੈਂ ਅਖੋਤੀ ਅਕਾਲੀ ਦਲ ਨੇ ਇਹਨਾਂ ਨੂੰ ਇਨਕਾਰ ਕੇ ਪਿੱਛੇ ਸੱਟਣ ਦੀ ਕੋਸ਼ਿਸ਼ ਕੀਤੀ ਸੀ ਦੇਖੋ ਇੱਕ ਐਗਜ਼ੈਂਪਲ ਜੀ ਗੱਲ ਆ ਉਹ ਗਿਆਨੀ ਹਰਪ੍ਰੀਤ ਸਿੰਘ ਜੀ ਸੀ ਜਿਨ੍ਹਾਂ ਨੇ 2 ਦਸੰਬਰ ਨੂੰ ਖੜ ਕੇ 40 ਸਾਲ ਦੀਆਂ ਗਲਤੀਆਂ ਉਹਨਾਂ ਨੂੰ ਦੱਸ ਦਿੱਤੀਆਂ ਕਿਸੇ ਤੋਂ ਹੋਰ ਕਿਸੇ ਚੰਨੀ ਯੁਰਤ ਨਹੀਂ ਪਈ ਨਾ ਕੋ ਦੱਸ ਸਕਦਾ ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਇਹ ਜੋ ਭਾਦਰ ਕਾਲੀ ਦਾ ਨੇ ਜੋ ਕਿ ਇਹ ਗਲਤੀਆਂ ਕੀਤੀਆਂ ਸੀ ਅਕਾਲ ਤਖਤ ਦੀ ਬਸੀਜ ਤੋਂ ਖੜ ਕੇ ਮਨਾਈਆਂ ਔਰ ਉਹਦੇ ਬਜੋਤ ਉਹਨੂੰ ਸਦਾ ਸਜ਼ਾ ਦਿੱਤੀ ਕਿ ਉਹਨੂੰ ਕੱਢ ਦਿੱਤਾ ਗਿਆ ਪਰ ਮੈਂ ਜੋ ਪੰਜ ਮੈਮਰੀ ਕਮੇਟੀ ਨੇ ਸ਼੍ਰੋਮਣੀ ਅਕਾਲੀ ਦਲ ਚੁਣਿਆ ਉਹਨਾਂ ਸਮੂਹ ਮੈਂਬਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਯੋਗ ਸਮਝਦਿਆਂ ਹੋਇਆਂ ਇਹ ਸੇਵਾ ਤੇ ਦਿੱਤੀ ਹੈ ਬਹੁਤ ਵਧੀਆ ਯੋਗ ਇੱਕ ਕਦਮ ਹੈ ਜੋ ਗਿਆਨੀ ਹਰਪ੍ਰੀਤ ਸਿੰਘ ਦੀ ਦੀ ਪਰਸ ਕੱਲ੍ਹ ਕੱ ਪਰਸੋਂ ਹਮਦਰਦ ਜੋ ਕਿ ਅਜੀਤ ਟੀਵੀ ਦੇ ਐਡੀਟਰ ਨੇ ਇੰਟਰਵਿਊ ਲਈ ਆ ਉਹਨਾਂ ਵਿੱਚ ਜੋ ਨਹੀਂ ਮਸਲੇ ਪਾਰੇ ਗਏ ਆ ਉਹ ਬੜੇ ਸ਼ਲਾਘਾਯੋਗ ਆ ਅਸੀਂ ਉਹਨਾਂ ਮਸਲਿਆਂ ਦਾ ਸਤਿਕਾਰ ਕਰਦਾ ਕਰਦੇ ਆ ਉਹਨਾਂ ਨੇ ਜੋ 1947 ਤੋਂ ਲੈ ਕੇ ਮਸਲਾ ਉੱਭਰਿਆ ਸੀ ਜੋ ਸਾਡਾ ਧੱਕੇ ਹੋਏ ਆ ਸਾਰੇ ਦਰਹਾਈ ਹੋਏ ਸੀ ਇਹ ਤੇ ਬਰਕਰਾਰਾਂਗੇ ਨਾਲ ਉਹ ਨਹੀਂ ਇਹ ਵੀ ਕਲੀਅਰ ਕਰਕੇ ਦੱਸਦਾ ਵੀ ਅਸੀਂ ਸਾਡਾ ਕੋਈ ਵਿਸ਼ੇਸ਼ ਮੁੱਦਾ ਇਹ ਕੋ ਚੋਣਾ ਲੰਡਾ ਨਹੀਂ ਹੈਗਾ ਅਸੀਂ ਪੰਥਕ ਮੁੱਦਿਆਂ ਉੱਤੇ ਗੱਲ ਕਰਾਂਗੇ ਸਮੁੱਚੀ ਸੰਗਤਾਂ ਨੂੰ ਅਸੀਂ ਬੇਨਤੀ ਕਰਦੇ ਆ ਵੀ ਇਹ ਜੋ ਦੋ ਲੀਡਰ ਮਰੇ ਬੀਬੀ ਸਤਵੰਤ ਕੌਰ ਤੇ ਗਿਆਨੀ ਹਰਪ੍ਰੀਤ ਸਿੰਘ ਜੀ ਆਇਆ ਇਹਨਾਂ ਦਾ ਸੰਪੂਰਨ ਤੌਰ ਤੇ ਸਹਿਯੋਗ ਦਿੱਤਾ ਜਾਵੇ ਜੋ ਆ ਦਲਤਨਾਮ ਵਰਤਿਆ ਜਾ ਰਿਹਾ ਹੈ ਗੁਰੂ ਪਿਆਰਿਓ ਸਿੱਖੀ ਦੇ ਵਿੱਚ ਕੋਈ ਦਲਤ ਨਾ ਦੀ ਚੀਜ਼ ਨਹੀਂ ਹੈ ਹੈ ਬਾਹਮਣਾਂ ਨੇ ਜਾਂ ਹਿੰਦੂਆਂ ਨੇ ਇਹ ਦਲਤ ਬਣਾਏ ਹੋਏ ਆ ਗੁਰੂ ਘਰ ਦੇ ਵਿੱਚ ਕੋਈ ਦਲਤ ਨਹੀਂ ਹੈਗਾ ਮਹਾਰਾਜ ਕਹਿੰਦੇ ਨੀਚੇ ਅੰਦਰ ਨੀਚ ਜਾਤ ਨੀਚੀ ਹੁਆ ਤਨੇਚ ਨਾਨਕ ਤਨ ਕੇ ਸੰਗ ਸਾਥ ਵਡਿਆ ਕਿਉ ਕਿਉ ਰੀਸ ਜਿੱਥੇ ਨੀਚ ਸੰਵਾਲੀਏ ਤੇ ਇੱਥੇ ਨਦਰ ਤਰੀ ਵਕਸੀਸ ਦੇ ਦੇ ਵਿੱਚ ਕੋਈ ਦਲਤ ਨਹੀਂ ਹੈ ਸਭ ਗੁਰੂ ਸਾਹਿਬ ਅਖਾਤ ਖੱਤਰੀ ਬਾਹਮਣ ਸ਼ੂਦ ਵੈਸ਼ ਉਪਦੇਸ਼ ਕਿ ਉਹ ਵਰਨਾ ਕੋ ਸਾਂਝ ਇਸ ਕਰਕੇ ਸਭੇ ਸਾਂਝੀ ਵਾਲ ਸਦਾਏ ਨੇ ਕੋਈ ਨਾ ਦੱਸੇ ਬਾਹਰ ਜੋ ਜਿਹੜੇ ਅਗਿਆਨੀ ਲੋਕ ਵਿਸ਼ੇਸ਼ ਤੌਰ ਤੇ ਬਾਦਲਦਲੀਏ ਜਿਹੜੇ ਉਹਨਾਂ ਨੂੰ ਊਸ਼ਧਰ ਕਹਿ ਕੇ ਜਾਂ ਹੋਰ ਕਈ ਤਰੀਕਿਆਂ ਨਾਲ ਭੰਡਰੇ ਆ ਉਹ ਬੇਵਕੂਫਾ ਵਾਲੀ ਗੱਲ ਆ ਉਹਨਾਂ ਚ ਕੋਈ ਸਿੱਖੀ ਵਾਲੀ ਕੋਈ ਗੱਲ ਨਹੀਂ ਹੈ ਜਿਹੜੀ ਸਖਵੀਰ ਬਾਲ ਦੀ ਸਪੀਚ ਚ ਪਹਿਲੀ ਵਾਰ ਦਿੱਤੀ ਉਹਨਾਂ ਕਿਹਾ ਵੀ ਇਹ ਗਿਆਨੀ ਹਰਪ੍ਰੀਤ ਸਿੰਘ ਅਕਾਲੀ ਦਲ ਨੂੰ ਖਤਮ ਕਰਨਾ ਚਾਹੁੰਦਾ ਅਕਾਲੀ ਦਲ ਨੂੰ ਅਸੀਂ ਖਤਮ ਨਹੀਂ ਕੋਈ ਵੀ ਨਹੀਂ ਕਰਨਾ ਚਾਹੁੰਦਾ ਜਿਹੜਾ ਇਹੋ ਜਿਹਾ ਅਕਾਲੀ ਦਲ ਹੈ ਜਿਹੜਾ ਅੱਜ ਵੀ ਸੌਦੇ ਸਾਧੀਆਂ ਫੋਟੋਆਂ ਕਰ ਲਿਆ ਆ ਕੇ ਸਾਡੇ ਸਿੱਖਾਂ ਸਿੱਖਾਂ ਦੀ ਜਮਾਤ ਨੂੰ ਬਦਨਾਮ ਕਰ ਰਿਹਾ ਇਹੋ ਜਿਹਾ ਅਕਾਲੀ ਦਲ ਨੂੰ ਅਸੀਂ ਖੁੱਲੇ ਤੌਰ ਤੇ ਕਹਿੰਦੇ ਹਾਂ ਕਿ ਖਤਮ ਕਰਨਾ ਚਾਹੁੰਦੇ ਹਾਂ ਜਿਹੜੇ ਜਿਹਾ ਅਕਾਲੀ ਦਲ ਨੇ 40 ਸਾਲ ਵਿੱਚ 1978 ਤੋਂ ਲੈ ਕੇ ਸਾਡਾ ਇਹਨਾਂ ਨੁਕਸਾਨ ਕੀਤਾ ਇਹੋ ਜਿਹਾ ਸਾਨੂੰ ਅਕਾਲੀ ਦਲ ਦੀ ਕੋਈ ਲੋੜ ਨਹੀਂ ਹੈਗੀ ਯਮਕੀ ਕਿੰਨੇ ਕਤਲ ਹੋਏ ਕਿੰਨੀਆਂ ਵਿਵਦੀਆਂ ਹੋਈਆਂ ਇੱਕ ਮਿੰਟੂ ਨਾਮ ਦਾ ਵਿਅਕਤੀ ਜਿਹੜਾ ਜੇਲ੍ਹ ਚੋਂ ਭੱਜਿਆ ਸੀ ਉਹ ਦੂਜੇ ਦਿਨ ਸੁਖਦੀਪ ਸਿੰਘ ਵੀਰ ਫੜ ਲਿਆ ਦੇਖਿਓ ਸਾਡੀ ਇੰਟੈਲੀਜੈਂਸ ਕਿਦਾਂ ਫੜ ਲਿਆ ਪਰ ਮਨਥ ਦੋਖੀ ਵਿਵਦੀ ਵਾਲਾ ਇਹ ਇੱਕ ਵੀ ਨਾ ਤੋਂ ਫੜ ਨਹੀਂ ਹੋਇਆ ਇਸ ਕਰਕੇ ਅਸੀਂ ਯੂਕੇ ਦੀਆਂ ਯੂਰਪੀਆ ਸੰਗਤਾਂ ਵੱਲੋਂ ਅਸੀਂ ਬਿਲਕੁਲ ਤੁਹਾਡੇ ਨਾਲ ਸਹਿਮਤੀ ਪ੍ਰਗਟ ਕਰ ਪਲਟਾਉਨੇ ਆ ਤੁਸੀਂ ਜਿਹੜਾ ਮੁੱਦਾ ਚੁੱਕਿਆ ਤਕੜੇ ਹੋ ਕੇ ਇਹ ਚ ਹੱਲਾ ਮਾਰ ਅਸੀਂ ਤੁਹਾਡਾ ਡੱਟ ਕੇ ਸਾਥ ਦੇਵਾਂਗੇ ਕਿਉਂਕਿ ਬڑے ਸਮੇਂ ਤੋਂ ਸਾਡੇ ਮੁੱਦੇ ਰੁੱਲਦੇ ਪਏ ਆ ਜਿਵੇਂ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਜੋ ਐਂਟਰਵਿਊ ਵਿੱਚ ਕਿਹਾ ਜਿਹੜਾ ਕਿ ਪੰਜਾਬ ਦੇ ਮੁੱਦੇ ਸੀ ਪੰਜਾਬੀਆਂ ਦੇ ਮੁੱਦੇ ਸੀ ਉਹ ਕੋ ਸਿੱਖਾਂ ਦੇ ਮੁੱਦੇ ਤਾਂ ਹੈ ਨਹੀਂ ਸੀ ਪਾਣੀਆਂ ਦੇ ਮੁੱਦਾ ਸਿੱਖਾਂ ਦਾ ਥੋੜਾ ਚੰਡੀਗੜ੍ਹ ਸਿੱਖਾਂ ਦਾ ਕੱਲੇ ਸਿੱਖਾਂ ਦਾ ਮੁੱਦਾ ਥੋੜਾ ਜਾਂ ਹੋਰ ਜਿਹੜੇ ਵੰਧ ਅਧਿਕਾਰ ਆ ਜਾਂ ਸਾਡੇ ਨਾਲ ਜਿਹੜੇ ਵਾਦੇ ਕੀਤੇ ਗਏ ਸੀ ਪੰਜਾਬ ਦੇ ਨਾਲ ਉਹਨੋਂ ਤੋਂ ਮੁਨਕਰ ਹੋਇਆ ਲੜਾਈ ਉਹਨਾਂ ਦੀ ਆ ਐਡੀ ਇਹ ਛਾਤਰ ਦਿਮਾਗ ਆ ਜੋ ਕਿ ਇਹ ਹਿੰਦੂ ਦਿਮਾਗ ਇੰਨਾ ਛਾਤਰ ਦਿਮਾਗ ਸੀ ਜਨੇ ਉਸ ਮੁੱਦਿਆਂ ਨੂੰ ਸਿੱਖਾਂ ਦੇ ਮੁੱਦੇ ਬਣਾ ਕੇ ਉਹਨੂੰ ਅਤਵਾਦੀ ਵੱਖਵਾਦੀ ਕਹ ਕੇ ਸਾਡੀ ਸਿੱਖੀ ਦਾ ਕਹਾਣ ਕੀਤਾ ਪਰ ਅੱਜ ਜਿਹੜੇ ਮਸਲੇ ਸਾਡੇ ਇਉਂ ਦੇ ਤਿਉਹ ਖੜੇ ਆ ਅਸੀਂ ਸਾਨੂੰ ਭੁੱਲਿਆ ਨਹੀਂ 25000 ਦਾ ਲਾਪਤਾ ਲੱਖਾਂ ਦੇ ਕਰੀਬ ਜਿਹੜਾ ਸਿੰਘ ਸਾਡੇ ਸ਼ਹੀਦ ਹੋਏ ਆ ਘਰੋਂ ਚੜੇ ਆ ਇੱਕ ਤਾਂ 47 ਚ ਜਿਹੜਾ ਜਿਹੜਾ ਜਾੜਾ ਇਹਨਾਂ ਨੇ ਸਾਡਾ ਕੀਤਾ 84 ਤੋਂ ਬਾਅਦ ਉਹ ਸਾਨੂੰ ਭੁੱਲਣ ਯੋਗ ਨਹੀਂ ਪਰ ਸਾਡੇ ਮੁੱਦੇ ਤਿਉਹ ਦੇ ਤਿਉਹ ਖੜੇ ਆ ਅਸੀਂ ਪੂਰ ਜਲ ਪੂਰੀ ਅਪੀਲ ਕਰਦੇ ਹਾਂ ਬੇ ਸਮੁੱਚੀਆਂ ਸੰਗਤਾਂ ਨੂੰ ਜੋ ਗਿਆਨੀ ਹਰਪ੍ਰੀਤ ਸਿੰਘ ਜੀ ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਜੀ ਤੋਂ ਨਵੇਂ ਤਾਂ ਮੋਰੇ ਆਏ ਨਹੀਂ ਵੀ ਜਿਹੜੇ ਵੀ ਇਹ ਵੋਟਾਂ ਲੈ ਕੇ ਚੀਫ ਮਿਨਿਸਟਰ ਬਣਨਾ ਕਿਉਂਦੇ ਆ 1 ਜੁਲਾਈ 2019 ਨੂੰ ਜਿਹੜੀਆਂ ਗੱਲਾਂ ਇਹ ਇੰਟਰਵਿਊ ਚ ਕਹੀਆਂ ਗਿਆਨੀ ਹਰਪ੍ਰੀਤ ਸਿੰਘ ਨੇ ਉਦੋਂ ਸਾਡੇ ਸਾਹਮਣੇ ਉਦੋਂ 7 ਸਾਲ ਪਹਿਲਾਂ ਕਹੀਆਂ ਸੀ ਵੀ ਆਪਾਂ ਇਕੱਠੇ ਹੋ ਕੇ ਆਹ ਕੰਮ ਕਰੀਏ ਔਰ ਉਹਨੇ ਕੀਤਾ ਵੀ ਔਰ ਇੱਕ ਵਾਰੀ ਪੂਰੇ ਪੰਥ ਦੀ ਇਕੱਠਿਆਂ ਦੀ ਹੋ ਕੇ ਮੀਟਿੰਗ ਵੀ ਕਰਾਈ ਉੱਥੇ ਉੱਥੇ ਜਦੋਂ ਬੰਦੀ ਸਿੰਘਾਂ ਦਾ ਮਸਲਾ ਛੇੜਿਆ ਗਿਆ ਸੀ ਇਸ ਕਰਕੇ ਅੱਜ ਸਾਨੂੰ ਲੋੜ ਇਹ ਸਮਾਂ ਖੰਜਾਉਣਾ ਨਹੀਂ ਸਾਨੂੰ ਚਾਹੀਦਾ ਜੇਕਰ ਤੌਰ ਤੇ ਇਕੱਠੇ ਹੋ ਕੇ ਇਹ ਜੋ ਨਵਾਂ ਅਕਾਲੀ ਦਲ ਆਇਆ ਇਹਨੂੰ ਸਰਜੀਤ ਕਰੀਏ ਇਹਦੀ ਇਹਦੀ ਸਪੋਰਟ ਕਰੀਏ ਇਹ ਨਾ ਹੋਵੇ ਜਿੱਦਾਂ ਪਹਿਲਾਂ ਗੀ ਗਿਆਨੀ ਹਰਪ੍ਰੀਤ ਸਾਨੂੰ ਕਹੇਤਾ ਜੀ ਤੁਸੀਂ ਅਕਾਲੀ ਫੂਲਾ ਸਿੰਘ ਬਣ ਜਾਓ ਬੜੇ ਬੜੇ ਵੋਟਾਂ ਦੇਤੀਆਂ ਜਦੋਂ ਉਤਾਰਨ ਲੱਗੇ ਉਹਨੂੰ ਜਲੀਲ ਕਰਕੇ ਰੱਖ ਦਿੱਤਾ ਪਰ ਅੱਜ ਸਾਨੂੰ ਲੋੜਿਆ ਇਕੱਠੇ ਹੋ ਕੇ ਇਹ ਜੋ ਨਵਾਂ ਅਕਾਲੀ ਦਲ ਹੋਂਦ ਵਿੱਚ ਆਇਆ ਇਹਨਾਂ ਦੀ ਡਟ ਕੇ ਸਾਨੂੰ ਸਪੋਰਟ ਕਰਨੀ ਚਾਹੀਦੀ ਆ ਅਸੀਂ ਪੂਰੀ ਸਹਿਮਤੀ ਪਰਟਟਾਉਣੇ ਆ ਜਿੱਦਾਂ ਦੀ ਵੀ ਸੇਵਾ ਹੋਵੇ ਅਸੀਂ ਤੁਹਾਡੇ ਨਾਲ ਖੜਾਗੇ ਪਰ ਜੋ ਇਹ ਅਕਾਲੀ ਦਲ ਆ ਪਹਿਲਾ ਅਕਾਲੀ ਦਲ ਜੋ ਰਜਿੰਦਰ ਸਿੰਘ ਧਾਮੀ ਜਾਂ ਕਿ ਵੀਰ ਸਿੰਘ ਜਾਂ ਬਾਦਲ ਦਲੀਆ ਜੋ ਕਰ ਰਹੇ ਆ ਇਹ ਬਹੁਤ ਗਲਤ ਹੋ ਰਿਹਾ ਅਸੀਂ ਇਹਦਾ ਵਿਰੋਧ ਕਰਦੇ ਆ ਔਰ ਜਿਹੜਾ ਨਵਾਂ ਅਕਾਲੀ ਦਲ ਚੁਣਿਆ ਅਸੀਂ ਇਹਨੂੰ ਜਿਉਂ ਹੈ ਕਹਿੰਦੇ ਆ ਅਸੀਂ ਅਰਦਾਸ ਕਰਦੇ ਆ ਮਹਾਰਾ ਜੀ ਇਹਨਾਂ ਤੋਂ ਪੰਜਾਬ ਦੀ ਪੰਥ ਦੀ ਖਾਲਸਾ ਪੰਥ ਦੀ ਸੇਵਾ ਲਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ